ਲਗਾਤਾਰ ਲੰਬੇ ਸਮੇਂ ਤੋਂ ਤੁਸੀਂ ਦਸ ਤੋਂ ਪੰਦਰਾਂ ਦਿਨ ਹੋ ਗਏ ਲਗਭਗ ਤਿਆਰੀਆਂ 'ਚ ਜੁਟੇ ਸੀ, ਆਪਣਾ ਕੰਮ ਨਹੀਂ ਦੇਖਿਆ, ਕਾਜ ਨਹੀਂ ਦੇਖਿਆ। ਅੱਜ ਵੀ ਮੈਂ ਦੇਖਿਆ ਸਵੇਰ ਤੋਂ ਲੈ ਕੇ ਮਾਈਕ ਫੜਿਆ, ਬਸ ਸੁਝਾਅ ਦੇਈ ਜਾ ਰਹੇ ਹੋ, ਲੋਕਾਂ ਕੋਲ ਕੰਮ ਕਰਾਈ ਜਾ ਰਹੇ, ਸੇਵਾ ਕਰਾ ਰਹੇ ਹੋ। ਕੀ ਕਹਿੰਦੇ?
ਦੇਖੋ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਸਾਰੇ Batala ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਹੁੰਮ ਹੁਮਾ ਕੇ ਇੱਕ ਇਕੱਠ ਹੋ ਕੇ ਇਸ ਦੁਸਹਿਰੇ 'ਚ ਪਹੁੰਚੇ ਤੇ ਇਸ ਦੁਸਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ। ਦੇਖੋ, ਇਹ ਕੋਈ ਮੇਰੀ ਮਿਹਨਤ ਨਹੀਂ, ਇਹ ਪ੍ਰਭੂ ਰਾਮ ਦੀ ਕਿਰਪਾ ਹੈ। ਇੱਕ ਧਾਰਮਿਕ ਕੰਮ ਹੈ, ਇਹ ਸਾਡਾ ਫਰਜ਼ ਬਣਦਾ ਸਭ ਦਾ। ਅਸੀਂ ਤੇ ਸਭ ਨੂੰ ਬਟਾਲੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਇਕੱਠੇ ਹੋ ਗਏ, ਅਗਲੀ ਵਾਰੀ ਦੁਸਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ, ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸਹਿਰੇ ਨੂੰ ਲੈ ਕੇ ਜਾਈਏ। ਹੁਣ ਇੱਕ ਮੈਂ ਇੱਥੇ ਕਹਿਣਾ ਚਾਹੁੰਦਾ, ਅਗਲੀ ਵਾਰੀ ਅਸੀਂ ਰਾਵਣ ਦੋ ਸੌ ਫੁੱਟ ਦੇ ਕਰੀਬ ਬਣਾਵਾਂਗੇ।
ਸੋ ਗਰਾਊਂਡ ਵੀ ਵੱਡੀ ਚਾਹੀਦੀ ਫਿਰ ਅਗਲੀ ਵਾਰੀ।
ਗਰਾਊਂਡ ਵੀ ਵੱਡੀ ਹੋ ਜਾਏਗੀ ਜੀ।
ਤੇ ਉਹਦਾ ਅਹ, ਉਹ ਅੱਗੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸਾਡੀ ਇਹੋ ਪਲੈਨਿੰਗ ਚੱਲ ਰਹੀ ਹੈ, ਪਰ ਇਹ ਇਹਨੇ ਪਹਿਲਾਂ ਹੀ ਦੱਸਤਾ ਮੈਨੂੰ ਤੇ ਇਹ ਵੀ ਲਾਗੇ 'ਚ ਜਾ ਕੇ ਦੱਸਾਂਗੇ। ਸੋ ਕਹਿਣ ਦਾ ਭਾਵ ਆਪਾਂ ਪੂਰੇ ਪੁਖਤਾ ਪ੍ਰਬੰਧ ਕਰਕੇ, ਜਿਸ ਤਰ੍ਹਾਂ ਅੱਜ ਵੀ ਅਹ, ਦਿੱਕਤ ਤੇ ਜ਼ਰੂਰ ਹੋਈ, ਕਿਉਂਕਿ ਜੋ ਜੋ ਕਾਰਜ ਕਰਦੇ ਆ, ਕੰਮ ਕਰਦੇ ਆ, ਤਿਉਂ ਤਿਉਂ ਜਿਹੜੀ ਕੋਈ ਕਮੀ ਹੁੰਦੀ ਆ ਉਹ ਸਾਹਮਣੇ ਨਜ਼ਰ ਆਉਂਦੀ ਆ। ਸੋ ਸਾਨੂੰ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਵੀ ਮੈਂ ਅ, ਅਗਲੀ ਵਾਰੀ ਆਪਾਂ ਸਾਰੇ ਜਿਹੜਾ ਸਾਡੀ ਸਾਰੀ ਟੀਮ ਆ, ਆਸ਼ੂ ਹੋਣੀ, ਮਾਨਿਕ ਹੋਣੀ, ਬਬਲੂ ਹੋਣੀ, ਵਰੁਣ ਜੀ, ਜੋਬਨ ਹੋਣੀ, ਬੰਟੀ ਹੋਣੀ, ਵਰੁਣ ਹੋਣੀ, ਸਾਰੀ ਤਕਰੀਬਨ ਜਿੰਨਾ ਵੀ ਸਾਰਾ ਸਾਡਾ ਪਰਿਵਾਰ ਹੈ, ਜਿਹੜੇ ਸਟੇਜਾਂ ਤੇ ਵੀ ਬੈਠੇ ਨੇ, ਜਿਹੜੇ ਪ੍ਰਬੰਧਕ ਨੇ, ਅਸਲ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਆ, ਉਹ ਉਹਨਾਂ ਦੀ ਮਿਹਨਤ ਸਦਕਾ ਸਾਰਾ ਅੱਜ ਇਹ ਜਿਹੜਾ ਕਾਰਜ ਸਾਰਿਆਂ ਦਾ ਸਫਲਾ ਹੋਇਆ। ਅਗਲੀ ਵਾਰੀ ਪਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਇਹ ਅ, ਇਸੇ ਤਰ੍ਹਾਂ ਹੀ ਮੈਂ ਤੇ ਇਹੋ ਗੱਲ ਕਹਿਣਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤਾਂ ਜੋ ਕਿ ਆਪਣੇ ਬਟਾਲੇ ਲਈ ਵਧੀਆ ਜਿਹੜੇ ਦਿਨ ਤਿਉਹਾਰ ਜਿਹੜੇ ਮਨਾਉਂਦੇ ਰਹੀਏ।
ਇੱਕ ਮਿੰਟ ਸਾਹਮਣੇ ਵੇਖ ਲਿਓ, ਨਾਲ ਫੋਟੋ ਹੋ ਜੇ। ਬੋਲ ਸਿਆਪਤੀ ਰਾਮਚੰਦਰ ਕੀ ਜੈ। ਚਲੋ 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 ਚਲੋ।